ਦੇਖੋ, ਅਸੀਂ ਇਹ ਕਹਾ ਇੱਥੋਂ ਤੱਕ ਕਹਿ ਦਿੱਤੀ ਗੱਲ ਹੈ ਕਿ ਇਹਦੇ ਤੇ ਦੋ ਦਿਨ ਲੱਗ ਜਾਣ। ਪਰਿਵਾਰ ਨੇ ਸਾਡੇ ਨਾਲ ਇਹ ਕਹਿਤਾ, ਦੋ ਦਿਨ ਲੱਗਦੇ, ਚਾਰ ਦਿਨ ਲੱਗਦੇ, ਪਰਿਵਾਰ ਨੇ ਇਹ ਕਹਿਤਾ ਕਿ ਮਹੀਨਾ ਵੀ ਲੱਗ ਜੇ, ਮਹੀਨਾ ਵੀ ਲੱਗ ਜੇ, ਸਾਨੂੰ ਤਾਂ ਵੀ ਕੋਈ ਫਰਕ ਨਹੀਂ। ਇਹ ਸਾਡਾ ਨਹੀਂ, ਪਰਿਵਾਰ ਨੇ, ਸੁਣ ਲਿਓ ਧਿਆਨ ਨਾਲ ਸਾਰੇ, ਪਰਿਵਾਰ ਨੇ ਕਹਿਤਾ ਸਾਡਾ ਨਹੀਂ, ਇਹ ਮੋਰਚੇ ਦਾ, ਇਹ ਦੇਸ਼ ਦੀ ਕਿਸਾਨੀ ਦਾ ਪੁੱਤ ਸੀ, ਦੇਸ਼ ਦੀ ਕਿਸਾਨੀ ਦਾ ਪੁੱਤ ਬਣ ਚੁੱਕਿਆ ਔਰ ਇਹਨੂੰ ਸਾਰੇ ਦੇਸ਼ ਨੇ, ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਨੇ ਇਹਨੂੰ ਅਡਾਪਟ ਕਰ ਲਿਆ।
ਜੀ ਡੱਲੇਵਾਲ ਸਾਹਿਬ, ਦੇਖਿਆ ਜਾਵੇ ਤਾਂ ਮੁੱਖ ਮੰਤਰੀ
ਪਰਿਵਾਰ ਦੇ ਉੱਤੇ ਪ੍ਰੈਸ਼ਰ ਹੈ, ਕਿਹਦੇ ਵੱਲੋਂ ਤੇ ਕਿਹੋ ਜਿਹਾ ਪ੍ਰੈਸ਼ਰ ਹੈ ਜਿਹੜਾ ਪਾਇਆ ਜਾ ਰਿਹਾ?
ਸਰਕਾਰ ਪ੍ਰਸ਼ਾਸਨ, ਦੇਖੋ ਸਰਕਾਰ ਤੇ ਪ੍ਰਸ਼ਾਸਨ 'ਚ ਕੋਈ ਫਰਕ ਨਹੀਂ ਹੁੰਦਾ। ਤੇ ਤੁਸੀਂ ਪਰਿਵਾਰ ਨੂੰ ਡਰਾਉਣ ਧਮਕਾਉਣ ਦੀਆਂ ਗੱਲਾਂ ਕਰਦੇ ਹੋ, ਪਰਿਵਾਰ ਨੂੰ ਪਲੋਸਣ ਦੀਆਂ ਗੱਲਾਂ ਕਰਦੇ ਹੋ, ਇਹ ਤੁਹਾਡੀ ਗੱਲ ਠੀਕ ਨਹੀਂ ਹੈਗੀ। ਤੁਸੀਂ ਤੁਸੀਂ Punjab ਦੀ ਸਰਕਾਰ ਆ, Punjab ਦੀ ਸਰਕਾਰ ਦੀ ਰਿਸਪੌਂਸਿਬਿਲਟੀ ਬਣਦੀ ਹੈ। ਤੁਹਾਡਾ Punjab ਦਾ ਇੱਕ ਪੁੱਤ ਉਹਨਾਂ ਨੇ ਸ਼ਹੀਦ ਕੀਤਾ, ਤੁਸੀਂ ਇਨਸਾਫ ਲੈ ਕੇ ਦਿਓ।
ਡੱਲੇਵਾਲ ਸਾਹਿਬ, ਜਿੱਥੇ ਤੁਸੀਂ ਕਹਿ ਰਹੇ ਹੋ ਜੀ ਜੀ ਡੱਲੇਵਾਲ ਸਾਹਿਬ, ਜਿੱਥੇ ਤੁਸੀਂ ਕਹਿ ਰਹੇ ਹੋ, ਡੱਲੇਵਾਲ ਸਾਹਿਬ ਜੀ, ਡੱਲੇਵਾਲ ਸਾਹਿਬ, ਇੱਕ ਲਾਸਟ ਸਵਾਲ, ਜਿੱਥੇ ਤੁਸੀਂ ਕਹਿ ਰਹੇ ਹੋ ਕਿ Punjab ਸਰਕਾਰ ਵੱਲੋਂ ਦਬਾਅ ਪਾਇਆ ਜਾ ਰਿਹਾ, ਪਰ ਉੱਥੇ ਹੀ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਮੀਟਿੰਗਾਂ 'ਚ ਬੈਠ ਰਹੇ ਆ, ਇੱਥੇ ਫਿਰ ਭਰੋਸੇਯੋਗਤਾ ਕੀ ਰਹਿ ਗਈ ਜੀ?
ਸੁਣੋ ਇੱਕ ਮਿੰਟ, ਇਧਰਲੇ ਸਵਾਲ ਦਾ ਜਵਾਬ ਦੇ, ਤੇਰੇ ਸਵਾਲ ਦਾ ਜਵਾਬ ਦੇਣਾ ਮੈਂ
ਜੀ।
ਚਲੋ ਮੈਂ ਬੜੀ ਕਲੀਅਰਟੀ ਕਰਨੀ ਚਾਹਣਾ। ਪਹਿਲਾਂ ਮੇਰੇ ਬ੍ਰਦਰ ਬਲਜੀਤ ਸਿੰਘ ਤੋਂ ਕਲੀਅਰਟੀ ਹੋਈ, ਜੋ ਸਾਡੇ ਬੇਟੇ ਸੁਖਦੀਪ ਦੀ ਸ਼ਹਾਦਤ ਹੋਈ ਹੈ ਖਨੌਰੀ ਬਾਰਡਰ ਤੇ, ਉਹਦੇ ਵਿੱਚ ਸਾਨੂੰ Punjab ਗਵਰਨਮੈਂਟ ਨੇ ਇੱਕ ਕਰੋੜ ਰੁਪਏ ਦੀ ਰਾਸ਼ੀ, ਇੱਕ ਸਾਡੀ ਬੇਟੀ ਨੂੰ ਨੌਕਰੀ ਦਾ ਐਲਾਨ ਕੀਤਾ। ਅਸੀਂ ਉਹ ਕਰੋੜ ਦੀ ਰਾਸ਼ੀ ਤੇ ਸਰਕਾਰੀ ਨੌਕਰੀ ਨੂੰ ਮੁੱਢ ਤੋਂ ਰੱਦ ਕਰਦੇ ਹਾਂ। ਸਾਨੂੰ ਸਾਡੇ ਬੱਚੇ ਲਈ ਐਫ ਆਈ ਆਰ ਤੇ ਉਹ ਲੱਖਾਂ ਪਿੱਛੇ ਚਾਹੀਦੇ ਆ, ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
ਮਤਲਬ ਜਿੰਨਾ ਚਿਰ ਐਫ ਆਈ ਆਰ ਨਹੀਂ ਹੁੰਦੀ ਉਹਨਾਂ ਚਿਰ ਨਹੀਂ ਐਕਸੈਪਟ ਕਰਦੇ।
ਜਿੰਨਾ ਚਿਰ ਐਫ ਆਈ ਆਰ ਨਹੀਂ ਹੁੰਦੀ ਸਾਡੀ ਜਥੇਬੰਦੀ ਸੰਤੁਸ਼ਟ ਨਹੀਂ ਹੁੰਦੀ। ਸਾਡੇ ਪਰਿਵਾਰ ਨਾਲ ਰਾਬਤਾ ਕਰੋ ਜਾਂ ਨਾ ਕਰੋ, ਠੀਕ ਹੈ? ਜਦੋਂ ਸਾਨੂੰ ਇਨਸਾਫ ਮਿਲ ਗਿਆ ਸਾਨੂੰ ਜਥੇਬੰਦੀ ਕਹੂਗੀ ਤੁਹਾਡੇ ਬੱਚੇ ਨੂੰ ਇਨਸਾਫ ਦਵਾਤਾ।
ਸਰ, ਇੱਕ ਵਾਰ ਹਿੰਦੀ में बोल दीजिएगा ये वाली बात।
ਅਦਰਵਾਈਜ਼ ਸਾਡੇ ਤੇ ਪ੍ਰੈਸ਼ਰ ਨਾ ਸਾਨੂੰ ਅਸੀਂ ਪਹਿਲੇ ਦੁਨੀਆ ਹੋਰ ਦੁਖੀ ਨਾ ਕੀਤਾ ਜਾਵੇ।
ਇੱਕ ਮਿੰਟ ਪੁੱਛਦਾ, ਇੱਕ ਮਿੰਟ।
ਕਿਸ ਤੋਂ ਪਾਇਆ ਜਾ ਰਿਹਾ ਜੀ ਪ੍ਰੈਸ਼ਰ, ਕੌਣ ਭੇਜੇ ਜਾ ਰਹੇ?
ਪ੍ਰੈਸ਼ਰ ਨਹੀਂ ਕਰ, ਜਿਵੇਂ ਪਿੰਡਾਂ ਦੇ ਵਿੱਚ ਆਮ ਲੋਕ ਹੁੰਦੀ ਨੇ ਸਰਕਾਰ ਦੇ, ਕੋਈ ਖਾਲੀ ਕੋਈ ਆਮ, ਜੋ ਇਹੋ ਜਿਹੀਆਂ ਭੇਡਾਂ ਵਿੱਚ ਮੈਂ ਤੁਹਾਨੂੰ ਨਾ ਕਹੋ ਸਕਦੇ, ਇਹ ਭੇਡਾਂ ਜਾ ਕੇ ਘਰੇ ਸਾਨੂੰ ਕਹਿੰਦੀਆਂ ਨੇ, ਮਤਲਬ ਅਸੀਂ ਨਹੀਂ ਕਰਦੇ। ਅਸੀਂ
ਤੁਸੀਂ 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 ਆਪਣਾ ਨਾਮ ਤੇ ਰਿਸ਼ਤਾ ਜਿਹੜਾ ਹੈਗਾ, ਨਾਮ ਤੇ ਰਿਸ਼ਤਾ।
ਵੈਸੇ ਮੈਂ ਰਿਸ਼ਤੇ ਦੇ ਵਿੱਚ ਮੇਰਾ ਸਭ ਤੋਂ ਨੇੜਤਾ ਬੱਚਾ ਸੀਗਾ, ਭਾਵੇਂ ਮੇਰਾ ਨਾਤਾ ਕੁਛ ਵੀ ਨਹੀਂ, ਪਰ ਮੈਂ ਉਹਨੂੰ ਦਰਜਾ ਆਪਦੇ ਬੇਟੇ ਨੂੰ ਵੱਧ ਦਿੰਦਾ।
ਜੀ ਡੱਲੇਵਾਲ ਸਾਹਿਬ, ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਮੀਟਿੰਗਾਂ 'ਚ ਬੈਠ ਰਹੇ ਆ ਤੇ ਇਸ ਤੇ ਕੀ ਭਰੋਸੇਯੋਗਤਾ ਰਹਿ ਗਈ? ਤਾਂ ਦੂਜੇ ਪਾਸੇ ਜਿਵੇਂ ਕਹਿ ਰਹੇ ਪ੍ਰੈਸ਼ਰ ਪਾਇਆ ਜਾ ਰਿਹਾ ਜੀ।
ਮੁੱਖ ਮੰਤਰੀ ਸਾਨੂੰ ਇਹ ਕਹਿ ਰਹੇ ਨੇ ਕਿ ਆਓ ਜੀ, ਅਸੀਂ ਤੁਹਾਡੇ ਨਾਲ ਆ, ਅਸੀਂ Punjab ਦੇ ਨਾਲ ਆ ਜੀ। ਤੁਹਾਡੀ ਗੱਲ ਸਾਡੇ ਸਾਹਮਣੇ ਇੱਥੋਂ ਤੱਕ ਗੱਲ ਕਹੀ ਗਈ ਕਿ ਅਸੀਂ ਹਰ ਤਰੀਕੇ ਦੇ ਨਾਲ ਤੁਹਾਡੇ ਨਾਲ ਖੜਾਂਗੇ ਤੇ ਖੜੇ ਆ।
ਇੱਕ ਦਿਨ ਅਸੀਂ ਮੁੱਖ ਮੰਤਰੀ ਨੂੰ ਦੁਬਾਰਾ ਸੱਦਿਆ ਮੀਟਿੰਗ ਦੇ ਵਿੱਚ ਆਪ ਤੁਹਾਡੇ ਮਾਧਿਅਮ ਦੇ ਰਾਹੀਂ, ਇਹ ਕਿਹਾ ਵੀ ਉੱਥੇ ਆਓ। ਕਿਉਂ ਸੱਦਿਆ ਸੀ? ਉਹਦੇ ਇਸੇ ਕਰਕੇ ਸੱਦਿਆ ਸੀਗਾ ਕਿ ਮੁੱਖ ਮੰਤਰੀ ਜੀ ਨੂੰ ਪਤਾ ਲੱਗੇ, ਅੱਜ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਅਸੀਂ ਕਿ ਭਾਈ ਤੁਸੀਂ ਤੁਸੀਂ ਸਾਡੇ ਨਾਲ ਹੋ, ਸਰਕਾਰ ਸਾਡੀ ਹੈ। ਬਾਨਵੇਂ ਐਮਐਲਏ ਅਸੀਂ ਲੋਕਾਂ ਨੇ, ਆ ਪਬਲਿਕ ਨੇ ਜਿਤਾ ਕੇ ਦਿੱਤੇ ਨੇ ਤੁਹਾਨੂੰ, ਔਰ ਉਹੀ ਲੋਕ ਅੱਜ ਬਾਰਡਰਾਂ ਤੇ ਬੈਠੇ ਨੇ ਜਿਨ੍ਹਾਂ ਦੇ ਉੱਤੇ ਐਡੇ ਐਡੇ ਖਤਰਨਾਕ ਹਥਿਆਰ ਸਿੱਟੇ ਜਾ ਰਹੇ ਨੇ, ਮੋਟਾਰ ਵਰਗੇ ਖਤਰਨਾਕ ਮਾਰੂ ਹਥਿਆਰ ਜਿਨ੍ਹਾਂ ਨਾਲ ਤਖਤ ਤੇ ਦਰਵਾਜ਼ੇ ਤੋੜੇ ਜਾਂਦੇ ਨੇ, ਉਹ ਸਿੱਟੇ ਜਾ ਰਹੇ ਨੇ। ਉਹਨਾਂ ਨੂੰ ਆ ਕੇ ਵੇਖੋ ਤੇ ਸਰਕਾਰ ਦੇ ਸਾਹਮਣੇ ਰੱਖੋ।